ਸਤਿ ਸ਼੍ਰੀ ਅਕਾਲ ਮਹਕਲੀ ਤੁਸੀਂ ਵੇਖ ਰਹੇ ਹੋ ਪੰਜਾਬ ਪਲਸ ਟੀਵੀ ਸੀਐਮ ਭਗਵੰਤ ਮਾਨ ਨੂੰ ਸ਼੍ਰੋਮਣੀ ਕਾਲੀਦਾ ਲਿਸਤਰੀ ਵਿੰਗ ਦੀ ਪ੍ਰਧਾਨ ਬੀਬੀ ਹਰगोਬਿੰਦ ਕੌਰ ਨੇ ਕੀਤਾ ਚੈਲੰਜ ਕਿਹਾ ਕਿ ਸੀਐਮ ਸਾਫ ਸ਼ਬਦਾ ਦੀ ਮਰਿਆਦਾ ਰੱਖੋ ਨਹੀਂ ਤਾਂ ਖਮਿਆਜਾ ਭੁਗਤਣਾ ਪਵੇਗਾ ਔਰਤਾਂ ਨੂੰ ਸਤਕਾਰ ਨਾਲ ਪੇਸ਼ ਆਓ ਉਹਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ ਹਜ਼ਾਰ ਹਜ਼ਾਰ ਰੁਪਿਆ ਕਦੋਂ ਦਿਓਗੇ ਦੱਸੋ ਇਸ ਦੇ ਨਾਲ ਹੀ ਇਹ ਵੀ ਕਿਹਾ ਕਿ ਲੋਕਾਂ ਨੇ ਤੁਹਾਨੂੰ ਭਾਰ ਭਾਰ ਵੋਟਾਂ ਪਾਈਆਂ ਨੇ ਕਿ ਪੰਜਾਬ ਦਾ ਕੁਝ ਬਣੂਗਾ ਪਰ ਤੁਸੀਂ ਭੰਡ ਪੁਣਾ ਹੀ ਕੀਤਾ ਇਹ ਉਮਰ ਨਹੀਂ ਹੈ ਕਿ ਕਿਕਲੀਆ ਪਾਉਂਦੀ ਕੁਝ ਕੰਮ ਕਰਕੇ ਵੀ ਦਿਖਾਓ ਤੁਸੀਂ ਦਾ ਸਾਰਾ ਪੰਜਾਬ ਲੁੱਟਾਤਾ ਲੋਕਾਂ ਦਾ ਰਾਸ਼ਨ ਤੱਕ ਖਾਗੇ ਥੋੜੀ ਤਾਂ ਆਬਦੀ ਥੋਡੇ ਬਾਰੇ ਦੱਸਤਾ ਸੀ ਕਿ ਕੀ ਲੱਛਣ ਸੀ ਤੁਹਾਡੇ ਆਓ ਤੁਹਾਨੂੰ ਵੀ ਸੁਣਾਉਂਦੇ ਆ ਕੀ ਕਹਿ ਰਹੇ ਨੇ ਬੀਬੀ ਹਰਗੋਬਿੰਦ ਕੌਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੈਂ ਉਹਨਾਂ ਬਾਰੇ ਕਹਿਣਾ ਚਾਹਣੀ ਆ ਕਿ ਦੇਖੋ ਵੀ ਅਸੀਂ ਮੁੱਖ ਮੰਤਰੀ ਚੁਣਿਆ ਸੀਗਾ ਅਸੀਂ ਭੰਡ ਨਹੀਂ ਚੁਣਿਆ ਸੀਗਾ ਅਸੀਂ ਲੋਕਾਂ ਨੇ ਸਰਕਾਰ ਬਣਾਈ ਜਨਤਾ ਨੇ ਇਹਨਾਂ ਨੂੰ ਪਰ ਪਰ ਕੇ ਵੋਟਾਂ ਪਾਈਆਂ ਇਹ ਸੋਚ ਕੇ ਕਿ ਮੁੱਖ ਮੰਤਰੀ ਕੋਈ ਬੰਦਾ ਆ ਰਿਹਾ ਹੈ ਜਿਹੜਾ ਪੰਜਾਬ ਲਈ ਕੰਮ ਕਰੂਗਾ ਪੰਜਾਬ ਦਾ ਸੁਧਾਰ ਕਰੂਗਾ ਪਰ ਇਹਨੇ ਆਪਣਾ ਜਿਹੜਾ ਅਸਲੀ ਚਿਹਰਾ ਸਾਹਮਣੇ ਲਿਆਂਦਾ ਭੰਡ ਪੂਣਾ ਹੀ ਕਰ ਰਿਹਾ ਹੈ ਹਜੇ ਤੱਕ ਵੀ ਇਹ ਇਹਨੂੰ ਪੰਜਾਬ ਸਾਰਾ ਹੜਾਂ ਦੇ ਵਿੱਚ ਰੁੜ ਗਿਆ ਇਹਨੂੰ ਉਸ ਦੇ ਨੇ ਬਿਮਾਰ ਹਸਪਤਾਲ ਚ ਪੈ ਗਿਆ ਜਾ ਕੇ ਜਦੋਂ ਪੰਜਾਬ ਨੂੰ ਲੋੜ ਸੀਗੀ ਤੇ ਜਦੋਂ ਹੁਣ ਸਾਰਾ ਕੁਝ ਨਾਰਮਲ ਹੋ ਰਿਹਾ ਸਰਦਾਰ ਸੁਖਵੀਰ ਸਿੰਘ ਬਾਦਲ ਕੱਲੀ ਕੱਲੀ ਵਾਟ ਤੇ ਗਏ ਕੱਲੇ ਕੱਲੇ ਬੰਨ ਤੇ ਗਏ ਕੱਲੇ ਕੱਲੇ ਲੋਕਾਂ ਕੋਲੇ ਗਏ ਉਹਨਾਂ ਦੀ ਸਹਾਇਤਾ ਕੀਤੀ ਤੇ ਅੱਜ ਜਿਹੜਾ ਪੰਜਾਬ ਹੈ ਪ੍ਰਕੋਪ ਦੇ ਵਿੱਚੋਂ ਬਾਹਰ ਨਿਕਲ ਕੇ ਵਾਪਸੀ ਤੇ ਜਿਉਣ ਦੀ ਰਾਹ ਤੇ ਚੱਲ ਰਿਹਾ ਹੈ ਤੇ ਇਹ ਸਾਡਾ ਮੁੱਖ ਮੰਤਰੀ ਅੱਜ ਬਾਹਰ ਨਿਕਲ ਕੇ ਗੱਲ ਕੀ ਕਰ ਰਿਹਾ ਦੇਖੋ ਵੀ ਇੱਕ ਸਤਕਾਰਯੋਗ ਸਾਡੇ ਆਗੂ ਹੈ 10 ਲੱਖ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਬੀਬਾ ਹਰਸੀ ਮ੍ਰਿਤਕੌਰ ਬਾਦਲ ਉਹ ਇੱਕ ਔਰਤਾ ਇੱਕ ਚੁਣੇ ਹੋਏ ਲੀਡਰ ਆ ਇੱਕ ਔਰਤਾ ਤੇ ਤੁਸੀਂ ਜਦੋਂ ਤੁਸੀਂ ਠੀਕ ਹੋ ਗਏ ਹੋ ਤੁਸੀਂ ਪੰਜਾਬ ਦਾ ਹਾਲਚਾਲ ਪੁੱਛਣ ਦੀ ਥਾਂ ਤੇ ਤੇ ਤੁਹਾਨੂੰ ਸੁਪਨਾ ਇਹ ਆਉਣਾ ਸ਼ੁਰੂ ਹੋ ਗਿਆ ਕਿ ਲੋਕ ਅਕਾਲੀ ਦਲ ਦੇ ਮੰਗਰ ਲੱਗਣੇ ਸ਼ੁਰੂ ਹੋ ਗਏ ਜੀ ਲੋਕ ਅਕਾਲੀ ਦਲ ਨੂੰ ਯਾਦ ਕਰ ਰਹੇ ਆ ਜੀ ਲੋਕ ਅਕਾਲੀ ਦਲ ਨਾਲ ਜਾਣਗੇ ਅਕਾਲੀ ਦਲ ਦੀ ਸਰਕਾਰ ਬਣੂਗੀ ਤੁਹਾਨੂੰ ਸਾਰਾ ਕੁਝ ਇਦਾਂ ਦਿਖਣਾ ਜਦੋਂ ਸ਼ੁਰੂ ਹੋ ਗਿਆ ਤੇ ਤੁਸੀਂ ਕੀ ਕਰਿਆ ਤੁਸੀਂ ਇੱਕ ਸਤਕਾਰਯੋਗ ਔਰਤ ਨੂੰ ਤੁਸੀਂ ਇਦਾਂ ਦੀਆਂ ਗੱਲਾਂ ਕਰਨ ਲੱਗ ਗਏ ਇਹ ਬਰਦਾਸ਼ਤ ਤੋਂ ਬਾਹਰ ਐ ਮੁੱਖ ਮੰਤਰੀ ਸਾਹਿਬ ਤੁਸੀਂ ਇਹ ਨਾ ਸੋਚ ਲਿਓ ਵੀ ਤੁਸੀਂ ਹੁਣ ਫੇਰ ਉਹ ਐਵੇਂ ਕਿੱਕਲੀਆਂ ਤੇ ਆ ਫਲਾਨਾ ਧੋੰਕਾ ਕਰਕੇ ਤੁਸੀਂ ਫੇਰ ਉਹ ਲੋਕਾਂ ਦੇ ਨਾਲ ਆਏ ਹਮਦਰਦੀ ਤੁਸੀਂ ਮੁੱਖ ਮੰਤਰੀ ਹੋ ਹੁਣ ਕਿੱਕਲੀਆਂ ਨਹੀਂ ਚੱਲਣੀਆਂ ਤੇ ਨਾਲ ਮੈਂ ਇੱਥੇ ਕਹਿਣਾ ਚਾਹਣੀ ਆ ਵੀ ਜੇ ਅਕਾਲੀ ਦਲ ਜਾਂ ਅਸੀਂ ਨਹੀਂ ਬੋਲਦੇ ਸੀਗੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕਮਜ਼ੋਰ ਆ ਕਈ ਵਾਰ ਬੰਦਾ ਇਹ ਸੋਚ ਕੇ ਲਿਆਜ ਕਰ ਜਾਂਦਾ ਵੀ ਗੰਦ ਨੂੰ ਛੇੜਾਂਗੇ ਛਿੱਟੇ ਪੈਣਗੇ ਵੇ ਘਟਿਆ ਲੋਕਾਂ ਦੇ ਨਾਲ ਮੱਥਾ ਨਹੀਂ ਲਾਉਣਾ ਨੀਵੇਂ ਲੈਵਲ ਤੇ ਨਹੀਂ ਜਾਣਾ ਵੀ ਤੁਸੀਂ ਘਟਿਆ ਪੰਜਾਬੀ ਚ ਇੱਕ ਕਹਾਵਤ ਹੈ ਵੀ ਲਾਜ ਰਖੇਂਦਾ ਅੰਦਰ ਵੜਿਆ ਨਕਤੇ ਆਖਿਆ ਮੈਥੋਂ ਡਰਿਆ ਤੁਸੀਂ ਸੋਚਿਆ ਵੀ ਇਹ ਤਾਂ ਡਰਦੇ ਆ ਮੈਂ ਜਿਹੜਾ ਕੁਝ ਮਰਜ਼ੀ ਬੋਲੀ ਜਾਊਂਗਾ ਉਹ ਭਰਾਵਾ ਡਰਦੇ ਨਹੀਂ ਹੈਗੇ ਇਹਨਾਂ ਸਮਝੀ ਵੀ ਡਰਦੇ ਆ ਕਈ ਵਾਰੀ ਸ਼ਰਾਬਤ ਹੁੰਦੀ ਆ ਵੀ ਨਹੀਂ ਪਰ ਹੁਣ ਸ਼ਰਾਬਤ ਨਹੀਂ ਹੈਗੀ ਹੁਣ ਤੁਸੀਂ ਆਪਣੀ ਜ਼ੁਬਾਨ ਆ ਨਾ ਜਿਹੜੀ ਇਹਨੂੰ ਲਗਾਮ ਦਿਓ ਇਹਦੇ ਤੇ ਲਗਾਮ ਲਾਓ ਐਦਾਂ ਨਹੀਂ ਚੱਲਣਾ ਇੱਕ ਔਰਤ ਹੋਣ ਦੇ ਨਾਤੇ ਮੈਂ ਕਹਿਣਾ ਚਾਹਣੀ ਹੈ ਕਿ ਹਰ ਔਰਤ ਸਤਿਕਾਰਯੋਗ ਹੁੰਦੀ ਹੈ ਤੁਸੀਂ ਐਦਾਂ ਨਹੀਂ ਬੋਲ ਸਕਦੇ ਕਿਸੇ ਵੀ ਔਰਤ ਨੂੰ ਪਰ ਉਹ ਬੀਬਾ ਹਰਸਿਮਰਤ ਕੌਰ ਇੱਕ ਚੁਣੇ ਹੋਏ ਲੀਡਰ ਆ ਪਰ ਮੈਂ ਫੇਰ ਕਹਿਣਾ ਚਾਹਣੀ ਹੈ ਵੀ ਤੁਸੀਂ ਸਧਾਰਨ ਔਰਤਾਂ ਨੂੰ ਵੀ ਗਲਤ ਨਹੀਂ ਬੋਲ ਸਕਦੇ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਤੁਹਾਡੀ ਵਾਈਫ ਨੂੰ ਕੁਝ ਆਖਾਂ ਮੈਂ ਤੁਹਾਡੀ ਭੈਣ ਨੂੰ ਕੁਝ ਆਖਾਂ ਮੈਂ ਤੁਹਾਡੀ ਮਦਰ ਨੂੰ ਕੁਝ ਆਖਾਂ ਕਿ ਤੁਹਾਡੇ ਘਰੇ ਚੌਕੀਆਂ ਲੱਗਦੀਆਂ ਤਨ ਉਹ ਜਿਹੜਾ ਚੌਕੀਆਂ ਦਾ ਪਤਾ ਹੈ ਚੌਕੀਆਂ ਲਾਈਆਂ ਜਾਂਦੀਆਂ ਤੁਸੀਂ ਕਿਹੋ ਜੀਆਂ ਗੱਲਾਂ ਕਰਦੇ ਹੋ ਤੁਸੀਂ ਮੁੱਖ ਮੰਤਰੀ ਹੋ ਤੁਸੀਂ ਕਮਾਚੋਂ ਬਾਹਰ ਆਓ 4 ਸਾਲ ਪਹਿਲਾਂ ਤੁਸੀਂ ਇਹ ਗੱਲਾਂ ਕਰਦੇ ਸੋਹਣੇ ਲੱਗਦੇ ਸੀਗੇ ਵੀ ਤੁਸੀਂ اپੋਜੀਸ਼ਨ 'ਚ ਐ ਵੈਸੇ ਵੀ اپੋਜੀਸ਼ਨ ਦਾ ਲੀਡਰ ਵੀ ਹੈ ਜੀਆਂ ਗੱਲਾਂ ਕਰੇ ਨਾ ਉਹ ਵੀ ਚੰਗਾ ਨਹੀਂ ਲੱਗਦਾ ਹੁਣ ਸਰਦਾਰ ਸੁਖਵੀਰ ਸਿੰਘ ਬਾਦਲ اپੋਜੀਸ਼ਨ 'ਚ ਕਦੇ ਉਹ ਬੋਲੇ ਤੁਹਾਨੂੰ ਇਹੋ ਜਿਹਾ ਕੁਝ ਕਦੇ ਇਕੱਲੀ ਨਾਲ ਤੁਹਾਨੂੰ ਬੋਲਿਆ ਉਹ ਜਿਆ ਕੁਝ ਮਰਿਆਦਾ ਦਾ ਰੱਖੋ ਕਿ ਤੁਸੀਂ ਭੁੱਲ ਗਏ ਹੋ ਵੀ ਪੰਜਾਬ ਦੀ ਮਰਿਆਦਾ ਕੀ ਹੈ ਤੁਹਾਨੂੰ ਦਿਨ ਰਾਤ ਤੁਸੀਂ ਜਿਹੜਾ ਨਸ਼ੇ ਦੇ ਵਿੱਚ ਚੂਰ ਰਹਿੰਦੇ ਹੋ ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਸਾਡੇ ਪੰਜਾਬ ਦੇ ਸੰਸਕਾਰ ਕੀ ਆ ਅਸੀਂ ਗੱਲ ਕੀ ਕਰਨੀ ਹੈ ਤੁਸੀਂ ਮੁੱਦਿਆਂ ਦੀ ਗੱਲ ਨਹੀਂ ਕਰਦੇ ਜਦੋਂ ਪੱਤਰਕਾਰ ਤੁਹਾਨੂੰ ਪੁੱਛਦੇ ਆ ਨਾ ਵੀ ਤੁਸੀਂ ਪੰਜਾਬ ਲਈ ਕੀ ਕੀਤਾ ਤੋਡਾ ਡਿਜਾਸਟਰ ਫੰਡ ਕਿੱਥੇ ਗਿਆ ਤੁਸੀਂ ਬੱਕਰੀ ਦੇ ਪੈਸੇ ਨਹੀਂ ਦਿੱਤੇ ਤੁਸੀਂ ਮੁਰਗੀ ਦੇ ਪੈਸੇ ਨਹੀਂ ਦਿੱਤੇ ਤੁਸੀਂ ਆਂਡੇ ਦੇ ਪੈਸੇ ਨਹੀਂ ਦਿੱਤੇ ਤੁਸੀਂ ਕਦੂਕਰਨ ਦੇ ਪੈਸੇ ਦਿੱਤੇ ਤੁਸੀਂ ਕੋਈ ਪੈਸਾ ਨਹੀਂ ਦਿੱਤਾ ਤੁਸੀਂ ਕੀ ਕਹਿੰਦੇ ਹੋ ਤੁਸੀਂ ਪੀਟੀਸੀ ਤੋਂ ਤੁਸੀਂ ਬਦਲਾਂ ਦੇ ਬੰਦੇ ਹੋ ਤੁਸੀਂ ਅਕਾਲੀ ਦਲ ਤੋਂ ਆ ਕਿ ਇਹ ਮੁੱਖ ਮੰਤਰੀ ਦੇ ਜੀ ਬਾਬਾ ਤੁਸੀਂ ਦੱਸੋ ਫਿਰ ਪੈਸੇ ਕਿੱਧਰ ਗਏ ਤੁਸੀਂ ਡਿਜਾਸਟਰ ਫੰਡ ਤੁਸੀਂ ਖਾ ਗਏ ਪੰਜਾਬ ਦੇ ਸਰ ਲੱਖਾਂ ਕਰੋੜਾ ਰੁਪਏ ਦਾ ਕਰਜ਼ਾ ਚੜਾ ਗਏ ਆਂਗਣਵਾੜੀ ਦੇ ਬੱਚਿਆਂ ਦਾ ਰਸ਼ਨ ਤੱਕ ਤੁਸੀਂ ਖਾ ਗਏ ਮਾਰਕਫੈਟ ਤੁਹਾਡੇ ਕੋਲ ਆ ਮਸੂਮਾਂ ਦਾ ਖਾਣਾ ਖਾ ਗਏ ਤੁਸੀਂ ਕਦੇ ਜਾਦਾ ਤੁਹਾਨੂੰ ਵੀ ਤੁਸੀਂ ਕਿਉਂ ਜੇ ਕੰਮ ਕੀਤੇ ਤੁਸੀਂ ਕੋਈ ਕੋਈ ਥਾਂ ਨਹੀਂ ਛੱਡੀ ਇਹ ਤੋਂ ਤੁਸੀਂ ਪੈਸਾ ਨਹੀਂ ਖਾਦਾ ਸਾਰਾ ਪੰਜਾਬ ਲਟਾਤਾ ਤੁਸੀਂ ਇੱਕ ਦਿੱਲੀ ਦੇ ਲਾਲੇ ਨੂੰ ਤੇ ਤੁਸੀਂ ਬੋਲਣ ਨੂੰ ਮਰਦੇ ਹੋ ਮੈਂ ਕਹਿਣਾ ਚਾਹਣੀ ਹੈ ਕਿ ਬੋਲਣਾ ਸਾਨੂੰ ਵੀ ਆਉਂਦਾ ਜੁਬਾਨ ਹਰ ਇੱਕ ਦੀ ਲੱਗੀ ਹੁੰਦੀ ਹੈ ਪਰ ਇਹ ਨਹੀਂ ਹੁੰਦਾ ਵੀ ਅਸੀਂ ਲੋਕ ਇਹ ਸਮਝਦੇ ਆ ਵੀ ਨਹੀਂ ਇੱਕ ਸਤਕਾਰ ਹੁੰਦਾ ਕਿ ਕੁਰਸੀ ਦਾ ਸਤਕਾਰ ਹੈ ਇੱਕ ਬੰਦੇ ਦਾ ਸਤਕਾਰ ਹੈ ਇੱਕ ਜਿਹੜਾ ਬੀਬੀ ਦਾ ਸਤਕਾਰ ਹੈ ਅਸੀਂ ਹਰ ਇੱਕ ਦਾ ਸਤਕਾਰ ਕਰਦੇ ਆ ਪਰ ਤੁਸੀਂ ਇਸ ਸਤਕਾਰ ਨੂੰ ਸਾਡੀ ਕਮਜ਼ੋਰੀ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ ਇਹ ਤੁਹਾਡਾ ਭੁਲੇਖਾ ਹੈ ਤੁਹਾਡਾ ਵਹਿਮ ਹੈ ਇਹਨੂੰ ਕੱਢ ਦਿਓ ਤੁਸੀਂ ਤੁਹਾਡੇ ਨਾਲ ਬਹੁਤ ਗੁਰੀ ਹੋਣੀ ਆ ਇਹ ਪੰਜਾਬ ਦੀਆਂ ਔਰਤਾਂ ਨਾ ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਤੁਸੀਂ ਉਹਨਾਂ ਤੋਂ ਵੋਟਾਂ ਲੈ ਗਏ ਠੀਕ ਹੈ ਉਹ ਕੇਰਨ ਨਹੀਂ ਆ ਤੁਹਾਨੂੰ ਬੱਚੂ ਜਦੋਂ ਜਦੋਂ ਇਲੈਕਸ਼ਨ ਹੋਇਆ ਤੁਹਾਡੇ ਕੋਲ ਸਿਕਿਉਰਿਟੀ ਨਾ ਨਾ ਹੋਈ ਤੇ ਤੁਹਾਨੂੰ ਥੋੜੇ ਕੋੜਤੇ ਪਾਰ ਕੇ ਪਿੰਡਾ ਚੋਂ ਨਿਕਲਣਾ ਪੈਣਾ ਤੁਹਾਨੂੰ ਤੁਹਾਡਾ ਹਾਲਾਤੇ ਹੋਣਗੇ ਪਲੇਕੇ ਚ ਨਾ ਰਹਾ ਤਾਰਲਾ ਜਿਵੇਂ ਹੜ ਦਾ ਪਾਣੀ ਉੱਤਰਿਆ ਨਾ ਉਹਦੇ ਨਸ਼ੇ ਨੂੰ ਥੋੜਾ ਥੱਲੇ ਕਰ ਥੱਲੇ ਕਰਾਉਂਦਾ ਜਿਹੜਾ ਸੱਤਾ ਦਾ غرੂਰ ਹੈ ਤੋ ਥੋੜਾ ਜਿਹਾ ਬਾਹਰ ਨਿਕਲ ਵੀ ਤੇ ਤੇਰੀ ਹਾਲਤ ਕੀ ਹੋਣੀ ਹੈ ਕਦੇ ਸੋਚਿਆ ਕਰ ਬੈਠ ਕੇ ਪਰ ਸੋਚਣ ਦਾ ਤਾਂ ਆਪ ਦੇ ਆਪ ਨੂੰ ਕਦੇ ਮੌਕਾ ਹੀ ਨਹੀਂ ਦਿੰਦਾ ਕਦੇ ਆਪ ਦੇ ਆਪ ਨੂੰ ਮੌਕਾ ਦਿੱਤਾ ਹੋਵੇ ਤਾਂ ਤਾਂ ਹੀ ਕਦੇ ਨਸ਼ੇ ਚ ਬਾਹਰ ਆਇਆ ਹੋਵੇ ਤਾਂ ਬੰਦਾ ਸੋਚਦਾ ਵੀ ਮੈਂ ਕਰਨਾ ਕੀ ਹੈ ਕੰਮ ਕੋਈ ਥੇਲੇ ਦਾ ਨਹੀਂ ਕੀਤਾ 4 ਸਾਲਾਂ ਵਿੱਚ ਦੀ ਗੱਲਾਂ ਵੱਡੀਆਂ ਵੱਡੀਆਂ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰੀਸ ਕਿੱਥੋਂ ਕਰ ਲੋਗੇ ਤੁਸੀਂ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਰੀਸ ਕਿੱਥੋਂ ਕਰ ਲੋਗੇ ਜਿੰਨੇ ਉਹਨਾਂ ਨੇ ਪੰਜਾਬ ਦੇ ਵਿੱਚ ਕੰਮ ਕੀਤੇ ਆ ਤੁਸੀਂ 2% ਕੰਮ ਕੱਢ ਕੇ ਵਿਖਾ ਦਿਓ ਤੁਸੀਂ ਜਿਹੜਾ ਉਹਨਾਂ ਨੇ ਕੰਮ ਕੀਤੇ ਸੀ ਤੁਸੀਂ ਤਾਂ ਉਹ ਵੀ ਖਰਾਬ ਕਰਤੇ ਤੁਸੀਂ ਉਹ ਮੇਨਟੇਨ ਨਹੀਂ ਰੱਖ ਸਕੇ ਜਿਹੜੇ ਉਹਨਾਂ ਦੇ ਕੀਤੇ ਹੋਏ ਕੰਮ ਸੀ ਤੁਸੀਂ ਲੋਕਾਂ ਦੇ ਰਾਸ਼ਨ ਕਾਰਡ ਕੱਟ ਤੇ 10 ਲੱਖ 70 ਹਜ਼ਾਰ ਰਾਸ਼ਨ ਕਾਰਡ ਕੱਟਿਆ ਤੁਸੀਂ 2 ਕਿਲੋ ਕਣਕ ਦਾ ਤੁਸੀਂ ਜਿਹੜੀ 2 ਰੁਪਏ ਕਿਲੋ ਵਾਲੀ ਕਣਕ ਸੀ ਉਹ ਜਮ੍ਹਾਂ ਬੰਦ ਕਰਤੀ ਛਗਣ ਸਕੀਮ ਨਹੀਂ ਮਿਲ ਰਹੀਆਂ ਲੋਕਾਂ ਨੂੰ ਪੈਨਸ਼ਨਾਂ ਤੋਂ ਲੋਕ ਤらい ਤਰਾਈ ਕਰ ਰਹੇ ਆ ਕੋਈ ਕੁੜੀਆਂ ਨੂੰ ਕਿਤਾਬਾਂ ਵਜੀਫੇ ਸਾਈਕਲ ਕੱਖ ਨਹੀਂ ਮਿਲ ਰਿਆ ਤੁਸੀਂ ਜਿਹੜਾ ਹੈਗਾ ਕਿਸਾਨਾਂ ਦੇ ਨਾਲ ਠੱਗੀ ਮਾਰੀ ਐ ਐਮਐਸਪੀ ਬਾਈ ਦੀਆਂ ਬਾਈ ਫਸਲਾਂ ਤੇ ਕੀ ਦਿੱਤਾ ਤੁਸੀਂ ਜਿਹੜਾ ਹੈਗਾ ਸੀਗਾ ਉਹ ਵੀ ਉਹ ਵੀ ਤੁਸੀਂ ਸਤੈਸ ਨੇ ਸਮਰਤਾ ਤੁਸੀਂ ਲੈਂਡ ਪੂਲਿੰਗ ਲੈ ਕੇ ਆ ਗਏ ਕੀ ਕੀ ਗੱਲਾਂ ਦੱਸਾਂ ਤੁਹਾਡੀਆਂ ਮੈਂ ਕਿ ਤੁਸੀਂ ਕੀ ਕੀ ਕੀਤਾ ਮੁਲਾਜ਼ਮਾਂ ਨਾਲ ਤੁਸੀਂ ਕੀ ਕੀਤਾ ਤੁਸੀਂ ਕਿਹਾ ਕਿ ਮੈਂ ਪੁਰਾਣੀ ਪੈਨਸ਼ਨ ਬਹਾਲ ਕਰੂ ਤੇ ਰੋਜ਼ ਮੁਲਾਜ਼ਮਾਂ ਨੂੰ ਤੁਸੀਂ ਕੁੱਟਦੇ ਹੋ ਹਰ ਰੋਜ਼ ਤੁਸੀਂ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ ਤੁਸੀਂ ਉਹ ਵੀ ਖੋਲਿਆ ਤੁਸੀਂ ਕਿਸੇ ਦੇ ਪੱਲੇ ਕੱਖ ਨਹੀਂ ਛੱਡਿਆ ਭੰਡ ਸਾਹਿਬ ਤੇ ਕਿਰਪਾ ਕਰਕੇ ਮੈਂ ਬਾਰ ਬਾਰ ਇਹ ਕਹਿਣਾ ਚਾਹਣੀ ਆ ਅਸੀਂ ਆਪਦੀ ਫੇਰ ਆਪਦੀ ਸ਼ਬਦਾਂ ਦੀ ਸਾਡੀ ਮਰਿਆਦਾ ਹੈਗੀ ਆ ਤੁਸੀਂ ਆਪਦੇ ਜਿਹੜੇ ਸ਼ਬਦ ਆ ਨਾ ਨਾ ਤੇ ਕੰਟਰੋਲ ਕਰੋ ਆਪਦੀ ਜਬਾਨ ਹੈ ਜਿਹੜੀ ਇਹਨੂੰ ਮੂੰਹ ਦੇ ਵਿੱਚ ਪਾਓ ਤੇ ਇਹ ਗੱਲਾਂ ਬਹੁਤ ਦੂਰ ਤੱਕ ਜਾਂਦੀਆਂ ਜਿਹੜੀਆਂ ਮੂੰਹ ਦੇ ਵਿੱਚੋਂ ਨਿਕਲੀਆਂ ਹੁੰਦੀਆਂ ਪਰ ਹੁਣ ਅਸੀਂ ਤੁਹਾਡੇ ਕੋਲੋਂ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਕੁਝ ਤੁਸੀਂ ਬੋਲ ਰਹੇ ਹੋ ਜੇ ਮੈਂ ਤੁਹਾਨੂੰ ਵਾਰਨਿੰਗ ਹੀ ਕਹਿ ਲਵਾਂ ਕਿ ਜੇ ਤੁਸੀਂ ਇਸ ਤਰ੍ਹਾਂ ਹੁਣ ਬਾਅਦ ਚ ਬੋਲੇ ਤਾਂ ਅਸੀਂ ਹੁਣ ਵੀ ਜਿਹੜਾ ਤੁਹਾਡੇ ਘਰ ਦਾ ਘਰਾਓ ਕਰਾਂਗੇ ਆ ਕੇ ਸ਼ਰਮ ਨਿਕਾਲੀ ਵਾਲੇ ਇਸਤਰੀ ਵਿੰਗ ਦੀਆਂ ਬੀਬੀਆਂ ਆਉਣਗੀਆਂ ਪਰ ਮੈਂ ਫੇਰ ਕਹਿਣੀ ਆ ਜੇ ਤੁਸੀਂ ਹੁਣ ਫੇਰ ਬੋਲੇ ਨਾ ਅਸੀਂ ਤੁਹਾਡਾ ਪਿੰਨਾ ਚ ਵੜਨਾ ਮੁਹਾਲ ਕਰ ਦਾਂਗੇ ਔਰਤਾਂ ਬਰਦਾਸ਼ਤ ਨਹੀਂ ਕਰਨੀਆਂ ਔਰਤ ਦੇ ਦਾ ਸਤਿਕਾਰ ਕਰਨਾ ਸਿੱਖੋ ਮੈਂ ਮੈਂ ਸਮਝਦੀ ਆ ਕਿ ਮਾਵਾ ਪੁੱਤਾਂ ਨੂੰ ਇਹ ਸਿਖਾਉਂਦੀਆਂ ਹੁੰਦੀਆਂ ਵੀ ਤੁਸੀਂ ਚਾਚੀ ਤਾਈ ਦਾ ਸਤਿਕਾਰ ਕਿਵੇਂ ਕਰਨਾ ਹੈ ਜੇ ਕੋ ਵੱਡੀ ਭਰਜਾਈ ਆ ਮਾਂ ਬਰਾਬਰ ਹੁੰਦੀ ਆ ਸਾਰੇ ਪਿੰਡ ਦੀਆਂ ਕੁੜੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਪਰ ਥੋੜੀ ਤਾਂ ਸਾਲੀ ਨੇ ਆ ਕੇ ਦੱਸਿਆ ਸੀ ਅੱਜ ਤੱਕ YouTube ਤੇ ਪਈਆਂ ਵੀ ਤੁਸੀਂ ਕੀ ਤੁਸੀਂ ਲੱਛਣ ਕਰਦੇ ਸੀਗੇ ਕੀ ਕੀ ਤੁਹਾਡੀਆਂ ਕਰਤੂਤਾ ਸੀਗੀਆਂ ਕੀ ਕੀ ਤੁਸੀਂ ਕਰਿਆ ਹੈਗਾ ਪਰ ਜੇ ਜੀ ਸਿੱਖਿਆ ਉਹ ਬਾਹਰ ਉਵੇਂ ਨਿਕਲ ਕੇ ਆਉਂਦੀ ਹੈ ਪਰ ਮੈਂ ਇਹ ਕਹਿਣਾ ਚਾਹਣੀ ਆ ਵੀ ਤੁਸੀਂ ਇੱਕ ਚੁਣੇ ਹੋਏ ਨਮਾਇंदे ਹੋ ਮੁੱਖ ਮੰਤਰੀ ਹੋ ਪੰਜਾਬ ਦੇ ਯਾਦ ਕਰੋ ਯਾਦ ਕਰੋ ਤੁਸੀਂ ਕੋਈ ਡ੍ਰਿਪ ਡਰੁਪਾਂ ਲਵਾਓ ਹੋਰ ਚਾਰ ਵੀ ਮੈਂ ਕੀ ਹੈਗਾ ਆਪ ਦੇ ਆਪ ਦੇ ਉਸ ਕੈਰੈਕਟਰ ਚ ਵਾਪਸ ਆਓ ਪੰਜਾਬ ਦੇ ਲੋਕਾਂ ਲਈ ਕੰਮ ਕਰੋ ਹਜੇ ਵੀ ਕੋਈ ਪ੍ਰਬੰਧ ਕਰੋ ਪੈਸੇ ਤੁਸੀਂ ਖਾ ਚੁੱਕੇ ਹੋ ਸਾਰਾ ਡਿਜਾਸਟਰ ਫੰਡ ਖਾ ਗਏ ਤੁਸੀਂ ਸਾਰਾ ਕੁਝ ਖਾ ਗਏ ਤੇ ਜੁੱਤੀਆਂ ਤੋਂ ਬਚਨ ਮਾਰੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਂ ਲੈਨੇ ਹੋ ਤੁਸੀਂ ਵੀ ਬਾਹਰ ਸਿਮਰਤ ਬਾਦਲ ਦਾ ਨਾਂ ਲੈਨੇ ਹੋ ਕਦੇ ਤੁਸੀਂ ਕਿਸੇ ਦਾ ਨਾਂ ਲੈਨੇ ਹੋ ਇਹ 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 ਤੁਹਾਡਾ ਬਹੁਤਾ ਚਿਰ ਇਦਾਂ ਦੇ ਇਹ ਡਰਾਮੇ ਬਾਜੀ ਜਿਹੜੀ ਚੱਲਣੀ ਨਹੀਂ ਹੈਗੀ ਇਹ ਤੁਹਾਨੂੰ ਹੁਣ ਇੱਟ ਦਾ ਜਵਾਬ ਜਿਹੜਾ ਪੱਥਰ ਨਾਲ ਮਿਲੂਗਾ ਆਪਦੇ ਆਪ ਤੇ ਤੁਸੀਂ ਜਿਹੜਾ ਆਪਦੀ ਸ਼ਬਦ ਆਪਦੇ ਸ਼ਬਦ ਆ ਉਹਨਾਂ ਨੂੰ ਮਰਿਆਦਾ ਚ ਲੈ ਕੇ ਆਓ ਤੇ ਜ਼ਿੰਮੇਵਾਰੀ ਜਦੋਂ ਕੁਰਸੀ ਤੇ ਬੈਠੋ ਇਹ ਸੋਚ ਕੇ ਬੈਠੋ ਵੀ ਮੈਥੋਂ ਪੱਤਰਕਾਰ ਸਵਾਲ ਪੁੱਛਣਗੇ ਮੈ ਜਵਾਬ ਦੇਣੇ ਹੈਗੇ ਕਿ ਮੈਂ ਪੰਜਾਬ ਲਈ ਕੀ ਕੰਮ ਕੀਤਾ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਕਰਕੇ ਮੁੱਦੇ ਤੋਂ ਨਾ ਭਟਕਾਇਆ ਕਰੋ ਜਵਾਬ ਦੇ ਆਪਦੀ ਫਿਕਸ ਕਰੋ ਲੋਕਾਂ ਨੂੰ ਜਵਾਬ ਦਿਓ ਤੁਸੀਂ ਕੀ ਕੰਮ ਕੀਤੇ ਹੈ ਤੇ ਨਹੀਂ ਲੋਕਾਂ ਦੇ ਵਿਰੋਧ ਲਈ ਤਿਆਰ ਰਹੋ ਕੁਰਸੀ ਤਾਂ ਤੁਹਾਨੂੰ ਜਾਣਾ ਹੀ ਪੈਣਾ ਹੈਗਾ ਇਹ ਡਰਾਮੇ ਬਾਜ਼ੀਆਂ ਬੰਦ ਕਰੋ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ